ਇਸ ਵਕਤ ਤੁਸੀਂ ਸਾਡੇ ਨਾਲ ਫੇਸ 3 ਮਾਡਲ ਟਾਊਨ ਬਠਿੰਡਾ ਤੋਂ ਜੁੜੇ ਹੋ। ਸੋ ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰ ਦਿਓ। ਇਹ ਡਰਾਈਵ ਜਿਹੜੀ ਹੈ ਬਠਿੰਡਾ ਦੇ ਵਿੱਚ ਹਾਈ ਕੋਰਟ ਦੀ ਇੰਟਰਫੀਰੈਂਸ ਦੇ ਨਾਲ ਜਿਹੜੀ ਹੈ ਚਲਾਈ ਜਾ ਰਹੀ ਹੈ। ਹਾਈ ਕੋਰਟ ਨੇ ਹੁਕਮ ਕੀਤੇ ਸੀਗੇ ਕਿ ਲੋਕਾਂ ਵੱਲੋਂ ਜਿਹੜੀ ਇਹ ਇੱਥੇ ਇਨਕਰੋਚਮੈਂਟ ਕੀਤੀ ਹੋਈ ਹੈ ਘਰਾਂ ਦੇ ਬਾਹਰ, ਬਾਊਂਡਰੀ ਤੋਂ ਬਾਹਰ ਜਿਹੜੀ ਹੈ ਉਹਨਾਂ ਨੇ ਇੱਕ ਲੋਹੇ ਦੀਆਂ ਗਰਿੱਲਾਂ ਲਾ ਕੇ ਜਿਹੜਾ ਸੜਕਾਂ ਦਾ ਜਾਂ ਗ੍ਰੀਨ ਬੈਲਟ ਦੀ ਜਿਹੜੀ ਜਗ੍ਹਾ ਉਹ ਮੱਲੀ ਹੋਈ ਆ, ਉਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਕੁਝ ਮਾਡਲ ਟਾਊਨ ਫੇਸ 1 ਦੇ ਲੋਕ ਗਏ ਸੀਗੇ। ਸੋ ਮਾਡਲ ਟਾਊਨ ਫੇਸ 1 ਦੇ ਜਿਹੜੇ ਲੋਕ ਗਏ ਸੀ, ਉਸੇ ਮਾਮਲੇ ਨੂੰ ਲੈ ਕੇ ਇਹ ਅੱਜ ਕਾਰਵਾਈ ਆਰੰਭੀ ਗਈ ਹੈ। ਪਹਿਲਾਂ ਕਿਉਂਕਿ ਹਾਈ ਕੋਰਟ ਨੇ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਬਠਿੰਡਾ ਦੀ ਇਹ ਚੰਗੀ ਖਿਚਾਈ ਕਰਦਿਆਂ ਕਿਹਾ ਸੀਗਾ ਕਿ ਤੁਸੀਂ ਜੇਕਰ ਫੋਰਸ ਦੀ ਕਮੀ ਹੈ ਤਾਂ ਤੁਸੀਂ ਆਪਣੇ ਸਿਕਿਉਰਿਟੀ ਗਾਰਡ, ਆਪਣੇ ਤੁਸੀਂ ਲੀਡਰਾਂ ਦੇ ਸਿਕਿਉਰਿਟੀ ਗਾਰਡ ਹਟਾ ਕੇ ਇੱਥੇ ਜਿਹੜੀ ਆ ਡਰਾਈਵ ਦੇ ਲਈ ਦਿਓ, ਕਿਉਂਕਿ ਇਹ ਪਿਛਲੇ ਲੰਮੇ ਸਮੇਂ ਤੋਂ 2 ਸਾਲਾਂ ਤੋਂ ਤਕਰੀਬਨ ਇਹ ਮਸਲਾ ਜਿਹੜਾ ਹਾਈ ਕੋਰਟ ਦੇ ਵਿੱਚ ਲਮਕ ਰਿਹਾ ਸੀਗਾ। ਸੋ ਲੋਕਾਂ ਦੀ ਮੰਗ ਹੈ ਕਿ ਫੇਸ 1 ਤੋਂ ਕਿਉਂ ਨਹੀਂ ਸ਼ੁਰੂ ਕੀਤਾ ਗਿਆ, ਵਾਢੇ ਦੇ ਨਾਲ ਜਿਹੜਾ ਸ਼ੁਰੂ ਕਰਨ ਦੀ ਮੰਗ ਜਿਹੜੀ ਹੈ ਉਹ ਇੱਥੋਂ ਦੇ ਬਸ਼ਿੰਦਿਆਂ ਨੇ ਕੀਤੀ ਸੀ ਵੀ ਇੱਕ ਪਾਸੇ ਤੋਂ ਸ਼ੁਰੂ ਹੋ ਜਾਣ, ਵੀ ਇੱਕ ਅਦਰ ਐਂਡ ਤੋਂ ਇਹ ਜਿਹੜਾ ਕਿਉਂ ਚੁਣਿਆ ਗਿਆ, ਕਿਉਂਕਿ ਪਹਿਲਾਂ ਵੀ ਜੇਕਰ ਦੇਖੀਏ ਤਾਂ ਵੱਡੀਆਂ ਕੋਠੀਆਂ ਦੀ ਬਜਾਏ ਛੋਟੀਆਂ ਕੋਠੀਆਂ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀਗਾ। ਸੋ ਹੁਣ ਵੀ ਜੇਕਰ ਗੱਲ ਕਰੀਏ ਤਾਂ 150 ਗਜ ਦੀਆਂ ਜਿਹੜੀਆਂ ਕੋਠੀਆਂ ਨੇ ਉਹਨਾਂ ਦੇ ਉੱਤੇ ਇਹ ਡਰਾਈਵ ਜਿਹੜੀ ਹੈ ਚੱਲ ਰਹੀ ਹੈ। ਸੋ ਲਗਾਤਾਰ ਲੋਕ ਆਪਣਾ ਜਿਹੜਾ ਸਮਾਨ ਹੈ ਜਾਂ ਗਰਿੱਲਾਂ ਨੇ ਉਹਨਾਂ ਨੂੰ ਸੰਭਾਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਸੜਕ ਦੀ ਜਗ੍ਹਾ ਲੋਕਾਂ ਨੇ ਆਪਦੇ ਘਰਾਂ 'ਚ ਵੀ ਮਿਲਾ ਲਈ ਸੀਗੀ, ਹਾਂ, ਪਾਰਕਿੰਗ ਲਾਉਣ ਨਹੀਂ ਸੀਗਾ, ਪੱਕੀ ਫਰਸ਼ ਲਾ ਲਈ ਸੀਗੀ, ਜਦ ਕਿ ਇਹ ਇੱਕ ਗ੍ਰੀਨ ਬੈਲਟ ਸੀ।
अंग्रेजों के जमाने के जेलर।
ਸੋ ਰਿਆਇਤ ਵੀ ਕੀਤੀ ਜਾ ਰਹੀ ਹੈ ਜੇਕਰ ਕੋਈ ਬੰਦਾ ਆਪਣੇ ਬਿਠਾਉਂਦਾ ਤਾਂ। ਕਿੰਨਾ ਮਜ਼ਬੂਤ ਜਿਹੜਾ ਤੁਸੀਂ ਦੇਖ ਲਓ ਵੀ ਮੁਸ਼ਕਲ ਆ ਰਹੀ ਹੈ। ਹਟਾਏ ਜਾ ਰਹੇ ਨੇ ਕਿ ਕਿਸੇ ਦੇ ਸੱਟ ਨਾ ਵੱਜ ਜੇ। ਪਹਿਲਾਂ ਸਮਾਂ ਦਿੱਤਾ ਗਿਆ ਸੀਗਾ।
ਲਗਾਤਾਰ ਜਿਹੜਾ ਲੋਕਾਂ ਵੱਲੋਂ ਆ ਦੇਖੋ, ਕਈ ਬੰਦਿਆਂ ਨੇ ਕੋਈ ਗ੍ਰਿਲ ਨਹੀਂ ਸੀ ਲਾਈ, ਇਸ ਤਰ੍ਹਾਂ ਰੱਖਿਆ ਹੋਇਆ ਸੀ। ਸੋ ਲਗਾਤਾਰ ਲੋਕ ਜਿਹੜੇ ਨੇ ਉਹ ਇਸ ਨੂੰ ਹਟਾ ਰਹੇ ਨੇ। ਆਪਣੇ ਆਪ ਜਿਹੜਾ ਪਹਿਲਾਂ ਤੋਂ ਹੀ, ਕਿਉਂਕਿ ਜੁਰਮਾਨੇ ਬੜੇ ਮੋਟੇ ਪਾ ਦੇਣੇ ਨੇ ਤੇ ਲੋਕ ਆਪਣੇ ਆਪ ਹੀ ਜਿਹੜਾ ਇਹਨੂੰ ਢਾਹ ਰਹੇ ਨੇ ਕਿ ਘੱਟੋ ਘੱਟ ਜੁਰਮਾਨਿਆਂ ਤੋਂ ਬਚਿਆ ਜਾ ਸਕੇ। ਮਾਹੌਲ ਜਿਹੜਾ ਬਿਲਕੁਲ ਘਬਰਾਹਟ ਵਾਲਾ ਪੈਦਾ ਹੋਇਆ ਹੋਇਆ, ਕਿਉਂਕਿ ਪਹਿਲਾਂ ਨੋਟਿਸ ਜਿਹੜੇ ਆ ਉਹ ਦਿੱਤੇ ਗਏ ਸੀਗੇ। ਤੁਹਾਨੂੰ।
ਵਾਲੇ ਸਰ।